ਇਹ ਪੰਜਵੇਂ ਲੰਗਰ ਦੀ ਤਿਆਰੀ ਹੈ ਜੀ, ਰਾਮਪੁਰਾ ਰੋਡ ਭਵਾਨੀਗੜ੍ਹ ਵੇ। ਸਵਾ ਦੇ ਲੰਗਰ ਦੀ ਤਿਆਰੀ ਹੈ। ਆਇਆ ਨਾਲ ਪੰਜਾਬੀ ਲੱਕੜਾਂ ਕਿਸੇ ਨੇ ਚੱਕੀਆਂ ਨਹੀਂ ਹਨਾ ਉਰੋਂ ਆਹ?
ਹਾਂਜੀ।
ਚੱਕੀਆਂ ਨਹੀਂ ਹੈਗੀਆਂ ਮੈਂ ਕਿਸੇ ਨੇ ਉਰੋਂ। ਉਹ ਜਿਹਨੇ ਵੱਢ ਕੇ ਗਏ ਤੇ।
ਹਾਂ, ਵਧੀਆ ਹੋ ਗਿਆ, ਕੋਈ ਆਈ ਨਹੀਂ ਇੱਧਰ। ਲੈ ਜਾਂਦੇ ਨਹੀਂ। ਚੰਗਾ ਕਹੇ ਕੋਈ ਮਾੜਾ। ਬਸ ਛੱਡਦੇ ਨਹੀਂ ਕਹੀ ਕਹਾੜਾ।
ਵੱਢਿਆ ਜਾਊ ਇਹ ਐਤਵਾਰ ਨੂੰ ਆਪਾਂ ਤੋਂ ਸਾਰਾ।
ਹੋਰ।
ਤਾਂ ਵੀ ਆਪਾਂ।
ਇਹ ਤਾਂ ਸਿੱਟਾ ਪ੍ਰਧਾਨ ਜੀ।
ਤੂੰ ਐਂ ਕਰ ਗੱਲ, ਹੁਣ ਇਹਨੂੰ ਬੰਦ ਕਰ। ਇਹ ਜਿੰਨਾ ਕੁ ਵੱਢਿਆ ਗਿਆ ਇਹਨੂੰ ਮੈਂ ਚੱਕ ਕੇ ਵਿੱਚ ਪਾਉਣਾ। ਤੂੰ ਮਾੜਾ ਮਾੜਾ ਦੇਖ ਟਾਹਣੀਆਂ ਟੂਹਣੀਆਂ ਜਿੱਥੇ, ਸਮਝ ਗਿਆ? ਮਾੜੀ ਮੋਟੀ ਟਾਹਣੀ ਸੰਗ ਲਾ ਜਿਵੇਂ ਆਹ ਪਈਆਂ ਨੇ।
ਉਦੋਂ।
ਹਾਂ, ਹਨਾ?
ਉਹ ਵੀ ਠੀਕ ਹੈ।
ਹੋਰ ਇਹਨੂੰ ਮੈਂ ਕਰਦਾ, ਜਿਹੜੀਆਂ ਦੋ ਚਾਰ ਨਾਲ ਲੈ ਕੇ ਜਾਵਾਂਗੇ ਉਹ ਵੀ ਬਹੁਤ ਆ।
ਮੈਂ ਕਹਿੰਦਾ ਸੀ ਆਹ ਸੁੱਕਾ ਸਮਾਨ ਵੀ।
ਮਤਲਬ ਕਹਾੜਾ ਦੂਆ ਲਿਆਉਣਾ ਪਊ, ਕਿਹੜੇ ਲਈ ਫਿਰਦੇ ਹੁੰਦੇ ਨੇ ਮੁਸਲਮਾਨ ਜਿਹੇ ਜਿਹੜੇ।
ਜਾਂ ਹੁਣ ਹਾਂ, ਉਹ ਆਪਾਂ ਨੂੰ ਮਿਲੂ ਮੁਸ਼ਕਲ ਹੈ।
ਕਿਉਂ? ਉਹਦਾ ਕਹਾੜਾ ਹੀ ਬਹੁਤ ਵੱਡਾ।
ਪਤਾ ਹੈ ਮੈਨੂੰ, ਔਖਾ ਮਿਲੂਗਾ ਫਿਰ।
ਕਿਉਂ?
ਪਰ ਉਹ
ਵੱਢ ਦੂ ਉਹ?
ਉਹਨਾਂ ਤੋਂ ਮਿਲ ਜੂ, ਆਰੇ ਵਾਲਿਆਂ ਤੋਂ, ਆਰੇ ਵਾਲਿਆਂ ਤੋਂ ਮਿਲ ਜੂ ਸ਼ਾਇਦ।
ਹੱਥ ਨਾਲ ਵੱਢ ਦੇ, ਨੂੰ ਤਾਂ ਹੱਥ ਨਾਲ ਜਾਊ।
ਸੁੱਕ ਗਿਆ। ਮਿਹਨਤ ਤਾਂ ਹੋਊਗੀ ਵਧੀਆ। ਲੈ ਐਂ ਕਰ ਫਿਰ, ਆਹ ਸੈੱਟ ਮੈਂ ਉਹ ਲਾ ਦਿੰਦਾ ਟਾਹਣੀ ਟੂਹਣੀ ਕੋਈ।
ਐ ਨਹੀਂ ਲਾਉਣੀ ਟਾਹਣੀ, ਛਾਂਗਣੀ ਨੇ। ਠੀਕ ਆ।
ਟਾਹਣੀਆਂ।
ਚੱਲ ਮੈਂ ਮਾੜੀਆਂ ਬਰੀਕ ਬਰੂਕ ਜਿਹੀਆਂ।
ਆਹੋ, ਟਾਹਣੀਆਂ ਛਾਂਗਾਂਗੇ।
ਪਹਿਲਾਂ ਐਂ ਕਰ, ਖੜ੍ਹ ਜਾ ਇੱਕ ਮਿੰਟ।